ਆਉਂਦੇ ਨੇ। ਸਾਡੇ ਨਾਲ ਨੇ ਭਾਈ ਸਾਹਿਬ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ? ਇੱਕ ਚੱਲਦਾ ਕੰਮ ਰੋਕਤੇ ਆ, ਅਜਿਹਾ ਕੰਮ ਕਿਆ ਸ਼ੋਭਾ ਦਿੰਦਾ ਕਿਸੇ ਬੰਦੇ ਨੂੰ?
ਇਸ ਤਰ੍ਹਾਂ ਜੀ, ਮੇਰੀ ਤਾਂ ਬੇਨਤੀ ਇਹ ਹੈਗੀ ਜੀ, ਮੇਰੀਆਂ ਦੋ ਬੇਟੀਆਂ ਦੀ ਸ਼ਾਦੀ ਹੈ, ਮੈਂ ਮਤਲਬ ਬਹੁਤ ਜ਼ਿਆਦਾ ਪਰੇਸ਼ਾਨ ਹੈ। ਦੇਖੋ, ਆਪਣਾ ਦੋ ਪਹਿਲਾਂ ਗਲੀ ਬਣੀ, ਅੱਧੀ ਗਲੀ ਬਣ ਗਈ, ਫਿਰ ਵੀ ਇਹਨਾਂ ਨੇ ਰੁਕਵਾਤੀ ਜੀ। ਤੋਂ ਉਸ ਤੋਂ ਬਾਅਦ ਅਸੀਂ ਮਤਲਬ ਹੁਣ ਬੇਟੀਆਂ ਦੀ ਸ਼ਾਦੀ ਹੈ, ਆਪਾਂ ਰਿਕੁਐਸਟ ਕੀਤੀ ਸੀਗੀ ਲੰਬੜਦਾਰ ਜੀ ਨੂੰ ਵੀ ਜੀ ਇਹ ਗਲੀ ਅੱਧੀ ਜਿਹੜੀ ਰਹਿੰਦੀ ਇਹਨੂੰ ਪੂਰੀ ਕਰਵਾ ਦਿਓ, ਤਾਂ ਸਾਡੀ ਸ਼ਾਦੀ ਹੈ ਜੀ, ਦੋ ਬੇਟੀਆਂ ਦੀ ਸ਼ਾਦੀ ਹੈ ਜੀ ਮੇਰੀ। ਤੋਂ ਉਹ ਇਹਨਾਂ ਨੇ ਸ਼ੁਰੂ ਕਰਵਾਤੀ ਜੀ। ਤੋਂ ਸ਼ੁਰੂ ਹੋਈ, ਉਹ ਨਾਲ ਦੀ ਨਾਲ ਹੀ ਉਹ ਜਿਹੜੇ ਗੰਦੀ ਸਿਆਸਤ ਬੰਦੇ ਆਪਣਾ ਵਰਤ ਰਹੇ ਆ ਜੀ, ਉਹਨਾਂ ਨੇ ਉੱਪਰੋਂ ਹਾਇਰ ਅਥਾਰਟੀ ਤੋਂ ਫੋਨ ਕਰਵਾ ਕੇ ਜੀ ਆਪਣਾ ਗਲੀ ਸਾਡੀ ਬੰਦ ਕਰਵਾਤੀ ਜੀ। ਤੋਂ ਮੇਰੀ ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ, ਉੱਪਰ ਹਾਇਰ ਅਫੀਸਰ ਨੂੰ ਵੀ ਔਰ ਆਪਣਾ ਐਮਐਲਏ ਸਾਹਿਬ ਨੂੰ, ਮੈਡਮ ਹੈਗੇ ਐਮਐਲਏ ਸਾਹਿਬ, ਉਹ ਸਾਨੂੰ ਇਹੀ ਪਤਾ ਲੱਗਿਆ ਵੀ ਉੱਧਰੋਂ ਫੋਨ ਆਇਆ ਐਮਐਲਏ ਸਾਹਿਬ ਦਾ ਵੀ ਆਪਣਾ ਕੰਮ ਰੋਕ ਦਿਓ। ਮੈਂ ਤਾਂ ਇਹ ਬੇਨਤੀ ਕਰੂੰਗਾ ਜੀ ਵੀ ਮੈਡਮ ਐਮਐਲਏ ਸਾਹਿਬ ਨੂੰ ਵੀ ਮਤਲਬ ਆਪਣਾ ਥੋੜ੍ਹਾ ਕੋਈ ਬੰਦਾ ਭੇਜ ਕੇ ਇਨਕੁਆਇਰੀ ਕਰਵਾ ਕੇ ਮਤਲਬ ਬੰਦ ਕੰਮ ਕਰਵਾਉਣਾ ਚਾਹੀਦਾ ਸੀਗਾ। ਇਹ ਇੱਧਰ ਪੂਰੀ ਗਲੀ ਪਰੇਸ਼ਾਨ ਹੈ ਜੀ। ਇਹ ਇੱਕ ਸ਼ਰਾਰਤੀ ਬੰਦੇ ਨੇ ਉੱਥੇ ਕੁਛ ਕਹਿ ਦਿੱਤਾ, ਇੱਕ ਬੰਦੇ ਦੇ ਕਹਿਣ ਨਾਲ ਹੀ ਆਪਣਾ ਕੰਮ ਬੰਦ ਹੋ ਗਿਆ ਜੀ। ਤੋ ਸਾਡੀ ਤਾਂ ਇਹੀ ਬੇਨਤੀ ਹੈ ਜੀ ਵੀ ਆਪਣਾ ਸ਼ਾਦੀ ਮੇਰੀ ਬੇਟੀਆਂ ਦੀ ਆ ਗਈ ਹੈ, ਤੋ ਇਹਨੂੰ ਆਪਣਾ ਜਲਦੀ ਤੋਂ ਜਲਦੀ ਟਾਈਲਾਂ ਟੂਲਾਂ ਲਵਾ ਦਿੱਤੀਆਂ ਜਾਣ ਜੀ।
ਕਿੰਨੀ ਤਰੀਕ ਦੀ ਸ਼ਾਦੀ ਹੈ ਜੀ?
ਆਪਣਾ ਸ਼ੁਰੂ ਹੈ ਜੀ ਸ਼ਾਦੀ, ਸ਼ਾਦੀ ਸ਼ੁਰੂ ਹੈ ਜੀ। ਹਾਂ, 2-4 ਦਿਨ ਤੱਕ ਸ਼ਾਦੀ ਸ਼ੁਰੂ ਹੈ ਜੀ।
ਤੇ ਜ਼ਰੂਰ ਜਿਸ ਤਰ੍ਹਾਂ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਕਹਿੰਦੇ ਆ ਕਿ ਉਹ ਨਾ ਤਾਂ 1 ਰੁਪਈਆ ਖਾਣਗੇ ਤੇ ਨਾ ਕਿਸੇ ਨੂੰ ਖਾਣ ਦੇਣਗੇ, ਅਤੇ ਉਹ ਇਹ ਵੀ ਦਾਅਵਾ ਕਰਦੇ ਆ ਕਿ ਜੇਕਰ ਉਹਨਾਂ ਦੇ ਕੋਲ ਕੋਈ ਪੀੜਤ ਆਉਂਦਾ ਹੈ ਤਾਂ ਉਹ ਪਹਿਲ ਦੇ ਆਧਾਰ ਤੇ।